ਧੱਕਾਸ਼ਾਹੀ ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਰਦਾਰ ਗੁਰਪਾਲ ਵਡੇਰਾ ਜੀ ਦੀ ਅਗਵਾਈ ਦੇ ਵਿੱਚ ਸਾਡੀ ਆਵਾਜ਼ ਸਾਰੇ ਉਹਨਾਂ ਨੂੰ ਵੀ ਜੀ ਆਇਆਂ, ਉਹਨਾਂ ਨੂੰ ਵੀ ਜੀ ਆਇਆਂ। ਜਿਹੜੀ ਉਹਦੀ ਖਬਰ ਆਈ ਹੈ ਪੀਟੀਸੀ ਚੈਨਲ ਤੇ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਕਿ ਪੀਟੀਸੀ ਨੇ ਇਸ ਪ੍ਰੋਗਰਾਮ ਨੂੰ ਲਾਈਵ
ਸਰਦਾਰ ਹਰਜਿੰਦਰ ਸਿੰਘ ਉਹ ਪੱਤਰਕਾਰ ਭਾਈਚਾਰੇ ਵੱਲੋਂ ਜਿਹੜਾ ਹੈ ਅੱਜ ਐਸਡੀਐਮ ਸਮਰਾਲੇ ਨੂੰ ਜਿਹੜਾ ਹੈ ਮੈਮੋਰੰਡਮ ਦਿੱਤਾ ਜਾ ਰਿਹਾ ਜੋ ਪੱਤਰਕਾਰਾਂ ਦੇ ਉੱਪਰ।
ਲਿਆਓ ਜੀ, ਆ ਜਾਓ।
ਨਹੀਂ, ਤੁਸੀਂ ਅਟੈਸਟ ਕਰਾ ਕੇ ਫੋਟੋ ਸਟੇਟ ਦੇ ਦਿਓ ਦਫ਼ਤਰ।
ਠੀਕ ਹੈ ਨਾ? ਹਾਂ, ਇਹਦੀ ਫੋਟੋ ਸਟੇਟ ਤੁਹਾਨੂੰ ਦੇ ਦਿੰਦੇ ਆ। ਇਹ ਚੀਜ਼ਾਂ ਜ਼ਰੂਰੀ ਆ ਆਪਾਂ ਨੂੰ।
ਅਟੈਸਟ ਕਰਾ ਕੇ ਦੇ ਦਿਓ।
ਕਰੀਏ। ਹਾਂਜੀ ਸਰ, ਅੱਜ ਮਤਲਬ ਜੋ ਵੀ ਇੱਥੇ ਹੋ ਰਿਹਾ ਪ੍ਰਦਰਸ਼ਨ ਵੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਜਿਹੜਾ ਪੱਤਰਕਾਰਾਂ ਦੇ ਉੱਤੇ ਵੀ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸੋ ਜੀ ਕੀ ਗੱਲ।
ਦੇਖੋ, ਅੱਜ ਲਗਭਗ 300 ਦੇ ਕਰੀਬ ਮੈਂ ਦੇਖ ਰਿਹਾ ਮੈਂ ਜਿਹੜਾ ਪੱਤਰਕਾਰ ਭਾਈਚਾਰਾ ਇੱਥੇ ਇਕੱਠਾ ਹੋਇਆ ਵੇ, ਲੁਧਿਆਣਾ ਸਾਰਾ ਆਇਆ ਵੇ ਤੇ ਨਾਲ ਹੋਰ ਫਤਿਹਗੜ੍ਹ ਸਾਹਿਬ, ਸਰਹੰਦ, ਹੋਰ ਜ਼ਿਲ੍ਹਿਆਂ ਤੋਂ ਵੀ ਬੱਚੇ ਇੱਥੇ।
ਜੀ। ਜੀ, ਕਿਤੇ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਦੇਖੋ, ਮੈਨੂੰ ਫੈਕਟਸ ਦੇ ਨਹੀਂ ਪਤਾ ਇਸ ਕੇਸ ਦੇ ਵੀ ਪਰਚਾ ਕਿੰਨਾ ਹਾਲਾਤਾਂ ਤੇ ਹੋਇਆ, ਕਿਉਂਕਿ ਡੀਐਸਪੀ ਸਾਹਿਬ ਜਿਹੜੇ ਨੇ ਤਿੰਨ ਚਾਰ ਪਿਛਲੇ ਹਫਤੇ ਤੋਂ ਡੇਂਗੂ ਕਰਕੇ ਬੁਖਾਰ ਨੇ, ਉਹਨਾਂ ਨਾਲ ਮੇਰੀ ਕੱਲ 10 ਮਿੰਟ ਗੱਲ ਹੋਈ ਸੀ।
ਜੀ।
ਉਹ ਵੀ ਇੱਕ ਸਾਡਾ ਮੁਸ਼ਕਲ ਉਸ ਬਾਅਦ ਮੀਟਿੰਗ ਦੇ ਵਿੱਚ ਜਦੋਂ ਵੀ ਅੱਜ ਕੇ ਜਿਹੜਾ ਇੱਥੇ ਜ਼ਰੂਰ ਡੈਫੀਨਿਟ।
ਜੀ। ਜੀ, ਤੁਹਾਨੂੰ ਕੀ ਲੱਗਦਾ ਵੀ ਮੀਡੀਆ ਨੂੰ ਇਨਸਾਫ ਮਿਲੇਗਾ?
ਬਿਲਕੁਲ, ਜੇ ਵੇਖੋ ਜੇ ਕਾਰਵਾਈ ਹੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਇੱਥੇ ਕਿੱਦਾਂ ਪਹੁੰਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਹਾਨੂੰ ਪਤਾ ਹੀ ਆ ਵੀ ਮੁੱਖ ਜਥੇਦਾਰ ਸਾਡੇ ਕੁਲਵਿੰਦਰ ਸਿੰਘ ਜੀ ਤੇ ਰਾਜਾ ਰਾਜ ਸਿੰਘ ਦੀ ਪ੍ਰੇਮ ਦੀ ਨਿਠਲ ਸੇਵਾ ਕਰਦੇ ਹਾਂ। ਤੇ ਬਾਬਾ ਜੀ, ਤੁਸੀਂ ਕਿਹਾ ਵੀ ਇੱਥੇ ਕਿੱਦਾਂ ਪਹੁੰਚਣਾ, ਸਾਡੇ ਜਿਹੇ ਬੰਦਿਆਂ ਨੇ ਸਾਨੂੰ ਭੇਜਿਆ, ਜੋ ਕਿ ਇੱਕ ਪੱਤਰਕਾਰ ਦੇ ਨਾਲ ਬਾਹਲਾ ਧੱਕਾ ਹੋਇਆ ਹੈਗਾ ਵੀ ਪੱਤਰਕਾਰ ਨੂੰ ਬੁਲਾਇਆ ਗਿਆ ਇੱਕ ਲਾਈਟ ਵਾਸਤੇ ਵੀ ਭਈਏ ਭਜਾਓ ਪੰਜਾਬ ਬਚਾਓ। ਉਹਦੇ ਵਿੱਚ ਜਦੋਂ ਬੰਦਿਆਂ ਨੇ ਕਿਹਾ, ਉਹ ਸਿੰਘਾਂ ਨੇ ਕਿਹਾ, ਉਹ ਵੀ ਸਿੰਘ ਸਾਡੇ ਹੀ ਆ, ਬਗਾਨੇ ਤਾਂ ਹੈ ਨਹੀਂ ਗੇ। ਜਦੋਂ ਸਿੰਘਾਂ ਨੇ ਕਿਹਾ ਵੀ ਭਾਈ ਭਈਏ ਭਜਾਓ ਪੰਜਾਬ ਭਜਾਓ, ਤੇ ਉਹ ਜਦੋਂ ਪੁਲਿਸ ਵਾਲਿਆਂ ਨੇ ਉਹਨਾਂ ਤੇ ਕਾਰਵਾਈ ਕੀਤੀ ਤੇ ਉਹਨਾਂ ਨੇ ਕੀ ਕੀਤਾ, ਉਸ ਤੋਂ ਬਾਅਦ ਕਹਿੰਦੇ ਵੀ ਸਾਡੀਆਂ ਵੀਡੀਓ ਡਿਲੀਟ ਕਰ ਦਿਓ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਜਦੋਂ ਪੁਲਿਸ ਵਾਲੇ ਫੜ ਕੇ ਲੈ ਗਏ ਤੇ ਪੁਲਿਸ ਵਾਲਿਆਂ ਨੇ ਉੱਥੇ ਲਿਜਾ ਕੇ ਉਹਨਾਂ ਦੀ ਮਾਫੀਨਾਮੇ ਦੀ ਵੀਡੀਓ ਚਲਾਈ। ਉਸ ਤੋਂ ਬਾਅਦ ਜਦੋਂ ਵੀਡੀਓ ਚਲਾਈ, ਉਹ ਬੰਦਾ ਜਿਹੜਾ ਨਿਹੰਗ ਸਿੰਘ ਸੀਗਾ, ਪਤਾ ਨਹੀਂ ਫੌਜ ਕੌਣ ਹੈਗੀ ਆ, ਕਿਹੜੀ ਜਥੇਬੰਦੀ ਦੀ ਮੈਂ ਨਹੀਂ ਜਾਣਦਾ ਗਾ, ਉਸਨੇ ਕੀ ਕੀਤਾ, ਜ਼ਹਿਰ ਖਾ ਲਈ। ਕੀ ਮਤਲਬ ਸੀ ਜ਼ਹਿਰ ਖਾਣ ਦਾ? ਸਿੰਘਾਂ ਦਾ ਕੰਮ ਨਹੀਂ ਵੀ ਜ਼ਹਿਰਾਂ ਖਾਣੀਆਂ ਨੇ, ਸਿੰਘਾਂ ਦਾ ਕੰਮ ਨਹੀਂ ਆਪ ਖੁਦਕੁਸ਼ੀ ਕਰਨੀ ਹੈਗੀ ਆ, ਸਿੰਘਾਂ ਦਾ ਕੰਮ ਹੈਗਾ ਅਗਲੇ ਨੂੰ ਠੋਕਣਾ।
ਬਾਬਾ ਜੀ, ਜਿਹੜੀ ਮੇਰੀ ਬੇਨਤੀ ਆ ਨਾ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ, ਜਿਹੜੀ ਪ੍ਰੈਸ ਆ, ਪ੍ਰੈਸ ਆਜ਼ਾਦ ਆ, ਉਹ ਜੇ ਤੁਹਾਡੇ ਕੋਲ ਕਿਤੇ ਬਿਆਨ ਲੈਂਦੀ ਆ ਜਾਂ ਤੁਹਾਡੇ ਕੋਲ ਕੋਈ ਇੰਟਰਵਿਊ ਲੈਂਦੀ ਆ, ਕਿਉਂਕਿ ਤੁਹਾਡਾ ਆਪਦਾ ਪ੍ਰੋਸੀਜਰ ਹੁੰਦਾ, ਤੁਸੀਂ ਜਿਹੜਾ ਦੱਸਦੇ ਹੋ, ਉਸ ਬੰਦੇ ਨੇ ਆਪਦੀ ਇੰਟਰਵਿਊ ਦੇ ਕੇ ਮਗਰੋਂ ਜਵਾਬਦੇਹੀ ਹੋ ਗਿਆ, ਮਗਰੋਂ ਪਿੱਛੇ ਹਟ ਗਿਆ, ਉਹ ਪੱਤਰਕਾਰਾਂ ਦੇ ਗਲ ਪੈ ਗਿਆ ਮਸਲਾ ਇਹ ਕੀ ਇਹਨੂੰ ਸਹੀ ਸਮਝਦੇ ਹੋ?
ਦੇਖੋ ਜੀ, ਪੱਤਰਕਾਰਾਂ, ਇਹ ਜਿਹੜੀ ਗੱਲ ਹੈ ਗਲਤ ਹੈ ਵੈਸੇ, ਪੱਤਰਕਾਰਾਂ ਦੇ ਉੱਤੇ ਪਰਚਾ ਪੈਣਾ। ਮੈਂ ਇਹ ਗੱਲ ਕਹਿਣਾ ਚਾਹੁੰਦਾ ਹੈਗਾ ਵੀ ਜਦੋਂ ਪੱਤਰਕਾਰ ਜਾਂਦੇ ਹੈਗੇ ਆ, ਐਵੇਂ ਐਰੇ ਗਰੇ ਦੀ ਇੰਟਰਵਿਊ ਨਾ ਚੁੱਕਿਆ ਕਰੋ, ਬੰਦੇ ਨੂੰ ਦੇਖਿਆ ਕਰੋ ਇਹ ਬੰਦਾ ਬੋਲਣ ਦੇ ਕਾਬਿਲ ਹੈ ਜਾਂ ਨਹੀਂ ਹੈ।
ਠੀਕ ਹੈ, ਪੈਰ ਉਹਦੇ ਝੱਲਦੇ ਆ ਜਾਂ ਨਹੀਂ ਝੱਲਦੇ।
ਬਾਬਾ ਜੀ, ਗੱਲ ਇਹ ਹੁੰਦੀ ਆ ਵੀ ਅਸੀਂ ਸਾਰੇ ਜਥੇਦਾਰਾਂ ਨਾਲ, ਬਾਬਾ ਬਲਬੀਰ ਸਿੰਘ ਬੁੱਢਾ ਦਲ ਵਾਲੇ, ਬਾਬਾ ਰਾਜਾ ਰਾਜ ਸਿੰਘ, ਸਾਰੇ ਜਥੇਬੰਦੀਆਂ ਕੋਲ ਜਾਂਦੇ ਹਾਂ। ਹੁਣ ਜੇ ਤੁਹਾਨੂੰ ਕਹਿ ਦਈਏ ਵੀ ਤੁਸੀਂ ਕੋਈ ਆਇਡੈਂਟੀਫਾਈ ਦਿਖਾਓ, ਉਹ ਸਾਨੂੰ ਸੋਭਦਾ ਨਹੀਂ। ਇੱਕ ਮਿੰਟ, ਸੋਭਦਾ ਨਹੀਂ, ਸਾਨੂੰ ਵੀ ਪਤਾ। ਪਰ ਜੇ ਤੁਸੀਂ ਆਪਦੀ ਜ਼ਬਾਨ ਚੋਂ ਜਿਹੜਾ ਲਫ਼ਜ਼ ਕੱਢਿਆ, ਜੇ ਉਹਨੂੰ ਪੂਰਾ ਨਹੀਂ ਕਰ ਸਕਦੇ, ਕੀ ਫਾਇਦਾ ਇੰਟਰਵਿਊ ਦੇਣ ਦਾ?
ਮੈਂ ਤਾਂ ਉਹੀ ਤਾਂ ਕਹਿਣਾ ਹੈਗਾ ਵੀ ਜੇ ਆਪਾਂ ਬਚਨ ਕੱਢ ਦਿੱਤਾ, ਕਹਿੰਦੇ ਭਈਏ ਭਜਾਓ ਪੰਜਾਬ, ਉਹ ਤਾਂ ਚਲੋ ਸਾਰੀ ਦੁਨੀਆ ਕਹਿੰਦੀ ਪਈ ਆ, ਅਸੀਂ ਨਹੀਂ ਕਹਿੰਦੇ ਵੀ ਭਈਏ ਭਜਾਓ, ਭਈਏ ਉਹ ਭਜਾਓ ਜਿਹੜੇ ਗਲਤ ਕੰਮ ਕਰਦੇ ਆ, ਭਈਏ ਭਜਾਓ ਜਿਹੜੇ ਸਾਡੀਆਂ ਧੀਆਂ ਭੈਣਾਂ ਨੂੰ ਇੱਜ਼ਤਾਂ ਲੁੱਟਦੇ, ਭਈਏ ਭਜਾਓ ਉਹ ਜਿਹੜੇ ਸਾਡੇ ਪੰਜਾਬ ਦੇ ਵਿੱਚ ਗਲਤ ਕੰਮ ਕਰਦੇ ਹੈਗੇ ਆ। ਤੇ ਜਿਹੜੇ ਪ੍ਰਵਾਸੀ ਲੋਕ ਆ, ਜਿਹੜੇ ਆਪਣੇ ਪ੍ਰਵਾਸੀ ਆ, ਕੰਮ ਕਰਨ ਆਉਂਦੇ ਆ, ਆਪਣੇ ਬੱਚੇ ਪਾਲਣ ਆਉਂਦੇ ਆ, ਆਪਣਾ ਕੰਮ ਕਰਦੇ ਆ, ਉਹਨਾਂ ਨੂੰ ਆਪਣੇ ਬੱਚਿਆਂ ਤੱਕ ਮਤਲਬ ਹੁੰਦਾ, ਫੈਕਟਰੀ ਤੱਕ ਜਾਣਾ, ਫੈਕਟਰੀ ਤੋਂ ਘਰ ਤੱਕ, ਠੀਕ ਹੈ ਨਾ, ਉਹ ਹੋਏਗੇ ਪ੍ਰਵਾਸੀ ਕੰਮ ਕਰਨ ਵਾਲੇ। ਤੇ ਜਿਹੜੇ ਗੰਦੇ ਬੰਦੇ ਹੈਗੇ ਆ ਲੋਕ ਵਿੱਚ, ਕੁਛ ਕਾਲੀਆਂ ਭੇਡਾਂ ਵੜੀਆਂ ਹੋਈਆਂ ਨੇ ਭਈਆਂ ਦੇ ਵਿੱਚ, ਉਹ ਦੂਜੀਆਂ ਭੇਡਾਂ ਨੂੰ ਵੀ ਨੁਕਸਾਨ ਕਰਦੇ।
ਬਾਬਾ ਜੀ, ਮੈਂ ਜਿਹੜਾ ਤੁਹਾਡੇ ਤੋਂ ਅੱਜ ਸਵਾਲ ਜਵਾਬ ਕਰ ਰਿਹਾ ਸੀ, ਕੀ ਤੁਸੀਂ ਉਸ ਬੰਦੇ ਦਾ ਪਤਾ ਕਰੋਗੇ ਜਿਸ ਬੰਦੇ ਨੇ ਆਧਾਰ ਤੇ ਪਰਚਾ ਹੋਇਆ, ਵੀ ਉਹ ਕਿਹੜੇ ਜਥੇਬੰਦੀ ਨਾਲ ਜੁੜਿਆ ਹੋਇਆ, ਕੌਣ ਬੰਦਾ ਉਹ?
ਸਹੀ ਪਤਾ ਕੀਤਾ ਸੀਗਾ ਜੀ, ਜਥੇਬੰਦੀ ਕੁਲਵਿੰਦਰ ਸਿੰਘ ਨੂੰ ਵੀ ਫੋਨ ਕੀਤਾ ਜਥੇਦਾਰ ਜੀ ਨੂੰ, ਰਾਜਾ ਰਾਜ ਸਿੰਘ ਨੂੰ ਵੀ ਕੀਤਾ ਹੈਗਾ, ਉਹ ਕਹਿੰਦੇ ਵੀ ਸਾਡੀ ਜਥੇਬੰਦੀ ਦੇ ਵਿੱਚ ਨਹੀਂ ਹੈਗਾ। ਬਾਕੀ ਅੱਗੇ ਅਸੀਂ ਕਰਾਂਗੇ ਉਹਨਾਂ ਨਾਲ ਮੀਟਿੰਗ ਕਰਕੇ ਬਹਿ ਕੇ ਮੀਟਿੰਗ ਕਰਾਂਗੇ, ਫਿਰ ਅਸੀਂ ਚੈੱਕ ਵੀ ਕਰਾਂਗੇ, ਫੌਜਾਂ ਵੀ ਭੇਜਾਂਗੇ ਵੀ ਕਿਹੜੀ ਜਥੇਬੰਦੀ ਦੇ ਵਿੱਚ ਰਹਿੰਦੇ ਆ ਉਹ, ਕਿਹੜੀ ਜਥੇਬੰਦੀ ਦਾ ਲਾਇਸੈਂਸ ਆ ਉਹਨਾਂ ਕੋਲ, ਕਿਹਦੇ ਨਾਲ ਅਟੈਚ ਮੈਚ ਰੱਖਦੇ ਹੈਗੇ ਆ, ਠੀਕ ਹੈ ਨਾ। ਤੇ ਜਿਹੜਾ ਤੁਸੀਂ ਮੀਡੀਆ ਵਾਲੀ ਗੱਲ ਕਰਦੇ ਆ, ਆਪਾਂ ਗੱਲ ਉੱਥੇ ਆਈਏ ਤਾਂ ਆਪਣਾ ਚੌਥਾ ਥੰਮ ਹੈ ਮੀਡੀਆ। ਮੀਡੀਆ ਚੌਥਾ ਥੰਮ ਹੈ, ਜਿਹੜੀ ਸਾਡੀ ਕੋਈ ਕੱਲ੍ਹ ਨੂੰ ਅੱਜ ਦਾ ਜਿਹੜੀ ਆਵਾਜ਼ ਦਬਦੀ ਆ, ਸਰਕਾਰ ਦਬਾਉਂਦੀ ਆ, ਇਹ ਜਿਹੜਾ ਮੀਡੀਆ ਹੈਗਾ ਇਹ ਤਾਂ ਚੱਕਦਾ ਆਵਾਜ਼ ਸਾਡੀ, ਸਾਡੀ ਦੁਨੀਆ ਤੱਕ ਆਵਾਜ਼ ਰੱਖਦਾ। ਤੇ ਜੇ ਅੱਜ ਅਸੀਂ ਮੀਡੀਆ ਵਾਲਿਆਂ ਦੇ ਪਰਚਾ ਪਵਾਈ ਜਾਵਾਂਗੇ ਤੇ ਸਾਨੂੰ ਮੀਡੀਆ ਵਾਲਾ ਕਿਹੜਾ ਸਾਡੀ ਇੰਟਰਵਿਊ ਲਊਗਾ, ਕਿਹੜਾ ਸਾਡੀ ਆਵਾਜ਼ ਚੁੱਕੂਗਾ?
ਬਿਲਕੁਲ ਬਿਲਕੁਲ, ਇਹ ਸਨ ਬਾਬਾ ਜੀ ਜਿਹੜੀਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਆਈਆਂ ਨੇ। ਮੈਂ ਤੁਹਾਡਾ ਜਗਤਾਰ ਘਰਾਣੀ, ਤੁਸੀਂ ਦੇਖ ਰਹੇ ਸੀ ਆਪਣਾ ਇੰਡੀਆ, ਕਿਉਂਕਿ ਹਰ ਮੁੱਦੇ ਤੇ ਅਸੀਂ ਚਾਹੇ ਸਿੱਖੀ ਦਾ ਮੁੱਦਾ ਚਾਹੇ ਸਮਾਜ ਦਾ ਮੁੱਦਾ, ਉਹ ਲੈ ਕੇ ਜਾਣਾ ਹੀ ਸੱਚ ਦੇ ਆਧਾਰ ਤੇ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਰਨਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।